ਸਾਡੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਧੀਮਾਨ ਜੀ, ਜਿਨ੍ਹਾਂ ਨੇ ਪਾਰਟੀ ਹਾਈ ਕਮਾਂਡ ਨਾਲ ਗੱਲ ਕਰਕੇ ਬੜੇ ਚਿਰ ਦੇ ਅਸੀਂ ਸ਼੍ਰੇਸ਼ਠ ਲੀਡਰਸ਼ਿਪ ਨਾਲ ਇਹ ਗੱਲ ਕਰ ਰਹੇ ਸੀ ਤੇ ਜਦੋਂ ਇਜਾਜ਼ਤ ਮਿਲੀ ਤੇ ਅੱਜ ਪ੍ਰਧਾਨ ਜੀ ਨੇ ਆ ਜਿਹੜਾ ਬੀਜੇਪੀ, ਮੋਦੀ ਸਾਹਿਬ ਤੇ ਰਾਮ ਮੰਦਰ, ਕਰਤਾਰਪੁਰ ਸਾਹਿਬ ਕੋਰੀਡੋਰ, ਕੀ ਕੁਛ ਨਹੀਂ, ਤੇ ਜਿਹਨੂੰ ਦੇਖਦੇ ਹੋਏ ਕੋਈ ਨਿੱਜੀ ਸਵਾਰਥ ਜਾਂ ਨਿੱਜੀ ਕੋਈ ਫੈਸਲਾ ਨਹੀਂ ਗਾ, ਸਿਰਫ ਦੇਸ਼ ਦੇ ਹਿੱਤ 'ਚ ਵੀ ਦੇਸ਼ ਕੌਣ ਅੱਗੇ ਲੈ ਕੇ ਜਾ ਰਿਹਾ, ਕੌਣ ਧਰਮ ਅੱਗੇ ਲੈ ਕੇ ਜਾ ਰਿਹਾ, ਕੌਣ ਜੋੜ ਰਿਹਾ, ਉਹਦੇ ਵਿੱਚ ਅੱਜ ਸਾਡੇ ਸਤਿਕਾਰਯੋਗ ਲੀਨਾ ਟਪਾਰੀਆ ਜੀ, ਜਿਨ੍ਹਾਂ ਦਾ ਸਾਰਾ ਗੁਲਦਸਤਾ ਪਰਿਵਾਰ, ਮੈਂ ਤਾਂ ਹੈਰਾਨ ਆ, ਚਾਹੇ ਕੋਈ ਅਕਾਲੀ ਦਲ ਵਾਲਾ, ਚਾਹੇ ਕੋਈ ਕਾਂਗਰਸ ਵਾਲਾ, ਚਾਹੇ ਕੋਈ ਬੀਜੇਪੀ ਵਾਲਾ ਤਾਂ ਹੈ ਹੀ ਹੈ, ਸਾਰਾ ਪਰਿਵਾਰ, ਸਾਰਾ ਪਰਿਵਾਰ ਇਹ ਗੁਲਦਸਤਾ। ਤੇ ਕਹਿੰਦੇ ਅਸੀਂ ਤਾਂ ਕਦੇ ਇਲੈਕਸ਼ਨਾਂ 'ਚ ਆਪਸ ਵਿੱਚ ਕਦੇ ਕੋਈ ਗੱਲ ਫਰਕ ਪਿਆ ਹੀ ਨਹੀਂ, ਕੋਈ ਫਰਕ ਪਿਆ ਹੀ ਨਹੀਂ। ਇਸ ਗੁਲਦਸਤੇ ਨੂੰ ਅੱਜ ਸਾਡੇ, ਮੈਂ ਸਮਝਦਾ ਖੁਸ਼ੀ ਦਾ ਕੋਈ ਮੁਕਾਬਲਾ ਹੀ ਨਹੀਂ, ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ, ਜੋ ਅੱਜ ਸਾਡੇ ਸਤਿਕਾਰਯੋਗ ਲੀਨਾ ਟਪਾਰੀਆ ਜੀ, ਇੱਕ ਮੋਦੀ ਸਾਹਿਬ ਦਾ ਪਰਿਵਾਰ, ਬੀਜੇਪੀ ਦਾ ਪਰਿਵਾਰ ਜਿਹੜਾ ਅੱਜ ਬਣਿਆ, ਉਹਨਾਂ ਨੂੰ ਜਿੱਥੇ ਵਧਾਈ ਦਿੰਦੇ ਆ, ਨਾਲ ਨਾਲ ਉਹਨਾਂ ਦਾ ਬਹੁਤ ਧੰਨਵਾਦ ਵੀ ਕਰਦੇ ਆ। ਤੇ ਹੁਣ ਧੀਮਾਨ ਸਾਹਿਬ ਇਹਨਾਂ ਨੂੰ ਜੀ ਆਇਆਂ।
ਅੱਜ ਬੜਾ ਖੁਸ਼ੀ ਦਾ ਵੇਲਾ, ਜਦੋਂ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ, ਮਹਿਲਾ ਵਿੰਗ ਦੇ, ਜਿਨ੍ਹਾਂ ਨੇ ਬਹੁਤ ਲੰਬੀਆਂ ਸੇਵਾਵਾਂ ਕਾਂਗਰਸ ਪਾਰਟੀ ਨੂੰ ਦਿੱਤੀਆਂ, ਅੱਜ ਦੇਸ਼ ਵਿਆਪੀ ਮੋਦੀ ਜੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਆਦਰਨੀय ਰਵਨੀਤ ਸਿੰਘ ਬਿੱਟੂ ਜੀ ਦੀ ਰਹਿਨੁਮਾਈ 'ਚ, ਸਾਡੇ ਮੰਡਲ ਪ੍ਰਧਾਨ ਆਦਰਨੀय ਸਲੂਜਾ ਜੀ ਦੀ ਰਹਿਨੁਮਾਈ 'ਚ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ। ਮੈਂ ਇਹਨਾਂ ਨੂੰ ਬਹੁਤ ਬਹੁਤ ਜੀ ਆਇਆਂ ਵੀ ਆਖਦਾ, ਔਰ ਕਿਉਂਕਿ ਇਹਨਾਂ ਦਾ ਬੜਾ ਵੱਡਾ ਲੰਬਾ ਰਾਜਨੀਤਿਕ ਤਜਰਬਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੋਦੀ ਜੀ ਦੀਆਂ ਔਰ ਦੇਸ਼ ਨੂੰ ਏਕਤਾ ਔਰ ਸਮਰਸਤਾ ਦੇ ਵਿੱਚ ਲਿਜਾਣ ਦੀਆਂ ਜੋ ਨੀਤੀਆਂ ਨੇ, ਉਹਨਾਂ ਦੇ ਨਾਲ ਚੱਲ ਕੇ ਇਲਾਕੇ ਦਾ, ਸਮਾਜ ਦਾ, ਸ਼ਹਿਰ ਦਾ ਡਿਵੈਲਪਮੈਂਟ ਦੇ ਹਰ ਕੰਮ ਦੇ ਵਿੱਚ ਇਹ ਮੋਢੇ ਦੇ ਨਾਲ ਮੋਢਾ ਲਾ ਕੇ ਪਾਰਟੀ ਨੂੰ ਅੱਗੇ ਵਧਾਉਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਹੇਗਾ। ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਸਵਾਗਤ ਕਰਦਾ, ਬਹੁਤ ਬਹੁਤ ਜੀ ਆਇਆਂ ਆਖਦਾ, ਜੋ ਇਹਨਾਂ ਨੇ ਅੱਜ ਭਾਰਤੀ ਜਨਤਾ ਪਾਰਟੀ ਪਰਿਵਾਰ ਨੂੰ ਔਰ ਮੋਦੀ ਜੀ ਦੀ ਪਾਰਟੀ ਦੇ ਵਿੱਚ ਆ ਕੇ ਆਪਣਾ ਅੱਗੇ ਦਾ ਰਾਜਨੀਤਿਕ ਜੀਵਨ ਇੱਥੇ ਲਗਾਉਣ ਦਾ ਨਿਰਣੈ ਲਿਆ। ਇਹਨਾਂ ਦਾ ਬਹੁਤ ਬਹੁਤ ਸਵਾਗਤ ਹੈ।
भारत माता की जय! भारत माता की जय! भारतीय जनता ਪਾਰਟੀ ਜਿੰਦਾਬਾਦ!
ਬਹੁਤ ਬਹੁਤ ਇੱਕੇ ਪਰਿਵਾਰ ਆ ਤੇ ਉਹ ਵੱਡੇ ਪਰਿਵਾਰ ਚ ਅੱਜ ਆ ਕੇ, ਜਿੱਥੇ ਸਾਡੇ ਤੇ ਤਾਂ ਇਹ ਬਹੁਤ ਵੱਡਾ ਅਹਿਸਾਨ ਹੈਗਾ ਹੀ ਹੈਗਾ, ਪਰ ਦੇਸ਼ ਦੇ ਲਈ ਜਿਹੜਾ ਯੋਗਦਾਨ ਪੈ ਰਿਹਾ, ਜੋ ਮੋਦੀ ਜੀ ਨੇ ਦੁਨੀਆ 'ਚ ਤਾਕਤ ਬਣਾਉਣ ਦਾ ਤੀਜੇ ਨੰਬਰ ਦਾ ਦੇਸ਼ ਔਰ ਦੋ ਹਜ਼ਾਰ ਸੰਤਾਲੀ ਦਾ ਸ੍ਰੇਸ਼ਟ ਭਾਰਤ ਬਣਾਉਣ ਦੀ ਗੱਲ ਕੀਤੀ ਆ, ਉਹਦੇ ਵਿੱਚ ਆਪਣਾ ਤਿਲ ਫੁੱਲ ਪਾਉਣ ਲਈ ਇਹ ਛੋਟੀਆਂ-ਮੋਟੀਆਂ ਗੱਲਾਂ ਉਹ ਤੋਂ ਉੱਤੇ ਉੱਠ ਕੇ ਆਪਣਾ ਯੋਗਦਾਨ ਪਾਉਣ ਲਈ ਆਏ ਨੇ। ਤੇ ਮੈਂ ਹੱਥ ਜੋੜ ਕੇ ਆਪਣੇ ਵੱਲੋਂ, ਆਪਣੇ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਵੱਲੋਂ, ਮੋਦੀ ਸਾਹਿਬ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਇਹਨਾਂ ਦਾ ਜੀ ਆਇਆਂ ਕਰਦਾ। ਜੈ ਹਿੰਦ।